ਨਗਰ ਕੌਂਸਲ ਚੋਣਾਂ ਲਈ ਵਾਰਡ ਨੰਬਰ 15 ਦੇ ਵਿੱਚ ਗੁਰੂ ਹਰਸਹਾਏ ਦੇ ਵਿੱਚ ਬਣ ਰਿਹਾ ਹੁਣ ਚੋਣ ਅਖਾੜਾ ਤੇ ਚੋਣ ਅਖਾੜੇ ਦੇ ਮੱਦੇਨਜ਼ਰ ਅੱਜ ਭਰੇ ਗਏ ਨੇ ਨਾਮਜ਼ਦਗੀ ਕਾਗਜ਼ ਦਾਖਲ। ਵੱਖ-ਵੱਖ ਪਾਰਟੀਆਂ ਨੇ ਨਾਮਜ਼ਦਗੀ ਦਾ ਕਾਗਜ਼ ਦਾਖਲ ਕੀਤੇ ਹੈਗੇ ਆ, ਜਿੱਥੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਦਾ ਕਾਗਜ਼ ਦਾਖਲ ਕਰਾਉਣ ਲਈ ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਪਹੁੰਚੇ ਸੀ ਤੇ ਉੱਥੇ ਹੀ ਭਾਜਪਾ ਵੱਲੋਂ ਵੀ ਕਾਗਜ਼ ਦਾਖਲ ਕੀਤੇ ਗਏ, ਕਾਂਗਰਸ ਵੱਲੋਂ ਵੀ ਕੀਤੇ ਗਏ ਤੇ ਸ਼੍ਰੋਮਣੀ ਅਕਾਲੀ ਦਲ ਫਿਰ ਪਿੱਛੇ ਕਿਵੇਂ ਰਹਿ ਸਕਦਾ? ਸ਼੍ਰੋਮਣੀ ਅਕਾਲੀ ਦਲ ਤੋਂ ਵੀ ਉਮੀਦਵਾਰ, ਪੁਰਾਣੇ ਉਮੀਦਵਾਰ ਨੂੰ ਮੈਦਾਨ ਵਿੱਚ ਉਤਾਰ ਦਿੱਤਾ ਗਿਆ, ਸਿਕੰਦਰ ਸਿੰਘ ਅਨਮੋਲ ਹੋਰੀ। ਅਨਮੋਲ ਸਾਹਿਬ, ਦੁਬਾਰਾ ਜਿਹੜੀ ਹੈਗੀ ਆ ਕਿਸਮਤ ਅਜਮਾਨ ਜਾ ਰਹੇ ਹੈਗੇ ਹੋ, ਕੀ ਕਹਿਣਾ ਚਾਹੁੰਦਾ, ਕਿਵੇਂ ਅੱਜ ਕਾਗਜ਼ ਦਾਖਲ ਕਰਤੇ, ਵੋਟਰਾਂ ਕੋਲ ਕਿਹੜਾ ਪੈਗਾਮ ਲੈ ਕੇ ਜਾਓਗੇ, ਲੋਕ ਤੁਹਾਨੂੰ ਵੋਟ ਕਰਨ?
ਵਿਕਾਸ ਦੇ ਨਾਂ ਤੇ ਜਾਵਾਂਗੇ ਜੀ। ਵਿਕਾਸ ਪਹਿਲਾਂ ਵੀ ਕੀਤਾ ਹੈ, ਰਿਸੀਵਰ ਪਵਾਇਆ ਹੈ, ਸੜਕਾਂ ਬਣਵਾਈਆਂ ਨੇ ਜੀ, ਸਾਰੇ ਕੰਮ ਵਿਕਾਸ ਤੇ ਕਰਾਂਗੇ ਜੀ।
ਕੀ ਲੱਗਦਾ ਹੈ ਮੁਕਾਬਲਾ ਕਿਹਦੇ ਨਾਲ ਹੋਊਗਾ, ਕਾਂਗਰਸ ਨਾਲ, ਬੀਜੇਪੀ ਨਾਲ ਜਾਂ ਆਮ ਆਦਮੀ ਪਾਰਟੀ ਨਾਲ?
ਮੁਕਾਬਲਾ ਆਪਣਾ ਕਿਸੇ ਨਾਲ ਵੀ ਨਹੀਂ ਜੀ, ਆਪਾਂ ਜਿੱਤ ਹਾਸਲ ਕਰ
ਜਿੱਤ ਹਾਸਲ ਕਰਨੀ। ਸਿਕੰਦਰ ਜੀ, ਲੋਕਾਂ ਦੇ ਵਿੱਚ ਵਿਚਰਦੇ ਰਹੇ ਹੋ, ਲੋਕਾਂ ਨੇ ਫਤਵਾ ਤੁਹਾਨੂੰ ਪਹਿਲਾਂ ਦਿੱਤਾ, ਵਿੱਕੀ ਪੁਰਾਣਾ ਐਮਸੀ ਵੀ ਖੜਾ ਹੈਗਾ, ਇਹ ਵੀ ਐਮਸੀ ਬਣਿਆ, ਤੁਸੀਂ ਵੀ ਐਮਸੀ ਬਣੇ, ਹੁਣ ਕੀ ਲੱਗਦਾ?
ਹੁਣ ਵੀ ਇਹ ਉਹ ਪਹਿਲਾਂ ਵਾਲਾ ਹੀ ਕੰਮ ਹੋਏਗਾ ਜੀ ਸਾਡਾ, ਜਿੱਤ ਹਾਰ।
ਪਹਿਲਾਂ ਵਾਲੇ ਹੋਊਗਾ?
ਹਾਂਜੀ, ਜਿੱਤਾਂਗੇ।
ਦੋ ਐਮਸੀ ਇਕੱਠੇ ਖੜੇ ਆ, ਸਾਬਕਾ ਵਿੱਕੀ ਬੱਬਰ ਹੋਰੀ। ਵਿੱਕੀ ਬੱਬਰ ਜੀ, ਤੁਸੀਂ ਵੀ ਐਮਸੀ ਬਣੇ, ਕੀ ਹਾਲਾਤ ਹੈਗੇ ਆ? ਅੱਜ ਨਾਮਜ਼ਦਗੀਆਂ ਭਰ ਕੇ ਆਏ ਹੈਗੋ, ਕੀ ਫਤਵਾ ਰਹੂਗਾ, ਲੋਕ ਤੁਹਾਡੇ ਨਾਲ ਤੁਰਨਗੇ, ਕਿਹੜੀਆਂ ਪਾਲਿਸੀਆਂ, ਕਿਹੜੀਆਂ ਨੀਤੀਆਂ, ਕਿਹੜਾ ਅਕਾਲੀ ਦਲ ਦਾ ਝੰਡਾ ਚੱਕ ਕੇ ਤੁਰੋਗੇ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ। ਸਤਪਾਲ ਜੀ, ਪਹਿਲਾਂ ਧੰਨਵਾਦ ਤੁਹਾਡਾ ਜੀ, ਲਾਈਵ ਗੁਰੂ ਸਾਹਿਬ ਲਾਈਵ ਦਾ। ਵੇਖੋ, ਸਾਡਾ ਏਜੰਡਾ ਉਹੀ ਹੈ ਜੀ। ਅਸੀਂ ਤਾਂ ਅੱਗੇ ਵੀ ਵਿਕਾਸ ਕਰਾਇਆ, 5-10 ਸਾਲ ਅਸੀਂ ਕੰਮ ਕੀਤਾ ਹੈ, ਹਰੇਕ ਗਲੀ ਸਾਡੇ ਰਾਹੀਂ ਬਣੀ ਹੈ, ਹਰੇਕ ਸੀਵਰੇਜ ਪਿਆ ਹੈ। ਕੋਈ ਵੀ ਐਸਾ ਨਹੀਂ ਬੰਦਾ ਹੈਗਾ ਜਿਹੜਾ ਕਹਿ ਸਕਦਾ ਵੀ ਅਕਾਲੀ ਦਲ ਵੇਲੇ ਮੇਰੇ ਤੇ ਪਰਚਾ ਹੋਇਆ ਹੈ ਜਾਂ ਇਹਨਾਂ ਨੇ ਮੈਨੂੰ ਖਰਾਬ ਕੀਤਾ ਹੈ। ਸਾਡੀ ਤਾਂ ਉਹੀ ਅਪੀਲ ਹੈ, ਅਸੀਂ ਉਹੀ ਅਪੀਲ ਲੈ ਕੇ ਘਰ ਜਾਵਾਂਗੇ। ਸਾਡਾ ਆਪਦਾ ਪਰਿਵਾਰ ਹੈ ਜੀ, ਵਾਰਡ ਨੰਬਰ 15, ਸਾਨੂੰ ਕੋਈ ਫਿਕਰ ਹੀ ਨਹੀਂ ਹੈਗਾ। ਅੱਛਾ। ਬਿਲਕੁਲ ਆਸਾਨੀ ਨਾਲ ਜਿੱਤ ਪ੍ਰਾਪਤ ਕਰਾਂਗੇ ਜੀ।
ਨਹੀਂ ਲੱਗਦਾ, ਦੂਜੇ ਐਵੇਂ ਫਿਰਦੇ ਆ ਮੈਦਾਨ 'ਚ, ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਉਹਨਾਂ ਦੇ ਵੀ ਦਾਅਵੇਦਾਰੀ ਹੈ, ਬਿਲਕੁਲ। ਉਹਨਾਂ ਦਾ ਉਮੀਦਵਾਰ ਵੀ ਜਿੱਤਾ।
ਕੋਈ ਗੱਲ ਨਹੀਂ, ਸਾਰਿਆਂ ਨੇ ਆਪਦਾ ਤਾਂ ਜ਼ੋਰ ਲਾਣਾ, ਬਾਕੀ ਅਸੀਂ ਤਾਂ ਆਪਦਾ ਪੱਖ ਰੱਖਣਾ ਹੈ। ਅੱਛਾ। ਅਸੀਂ ਤਾਂ ਅੱਗੇ ਕੰਮ ਕੀਤਾ, ਉਹੀ ਕੰਮ ਦੇ ਹਿਸਾਬ ਨਾਲ ਅਸੀਂ ਜਾਣਾ ਉਹਨਾਂ ਕੋਲ ਵੀ ਸਾਡਾ ਭਾਈ ਜਿਹੜਾ ਕੰਮ ਹੈ, ਸਾਡੇ ਮਿਹਨਤ ਪੱਲੇ ਪਾਓ।
ਤੁਸੀਂ ਇਹ ਕਹਿੰਦੇ ਵੀ ਕੰਮ ਬੋਲਦੇ ਆ।
ਬਿਲਕੁਲ ਜੀ, ਬਿਲਕੁਲ। ਕੋਈ ਅਕਾਲੀ ਦਲ, ਕੋਈ ਬੰਦਾ ਕਹਿ ਨਹੀਂ ਸਕਦਾ ਵੀ ਅੱਗੇ ਇਹਨਾਂ ਨੇ ਸਾਨੂੰ 10 ਸਾਲ ਖਰਾਬ ਕੀਤਾ ਹੈ। ਹਰੇਕ ਦਾ ਕੰਮ ਕੀਤਾ ਜੀ ਅਸੀਂ। ਅੱਛਾ। ਉਸ ਕੰਮ ਦੇ ਏਜੰਡੇ ਤੇ ਅਸੀਂ ਹਰੇਕ ਘਰੇ ਜਾਵਾਂਗੇ।
ਹਾਂ, ਤੇ ਅਗਲੀ ਵਿਉਂਤਬੰਦੀ ਕੀ ਰਹੂਗੀ? ਕਿੱਦਾਂ ਦੀ ਰਣਨੀਤੀ ਤਿਆਰ ਕਰੋਗੇ? ਦਫ਼ਤਰ ਖੋਲ੍ਹਿਆ ਜਾਊਗਾ, ਘਰ ਘਰ ਜਾਇਆ ਜਾਊਗਾ, ਡੋਰ ਟੂ ਡੋਰ ਪ੍ਰਚਾਰ ਹੋਊਗਾ, ਪੋਸਟਰ ਲੈ ਕੇ ਜਾਓਗੇ, ਕੀ ਕੁਝ ਲੈ ਕੇ ਜਾਓਗੇ?
ਡੋਰ ਟੂ ਡੋਰ ਵੀ ਜਾਵਾਂਗੇ। ਦਫ਼ਤਰ ਤਾਂ ਸਾਡਾ ਕਿ ਸਿਕੰਦਰ ਸਿੰਘ ਅਨਮੋਲ ਦਾ ਘਰ ਹੀ ਉਸੇ ਵਾਰਡ 'ਚ ਏ, ਉੱਥੇ ਹੀ ਰਹਿ ਰਿਹਾ, ਦਫ਼ਤਰ ਸਾਡਾ ਚੱਲ ਰਿਹਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਦੁੱਖੀ ਸੁੱਖੀ ਅਸੀਂ ਹਰੇਕ ਦੇ ਆਂਦੇ ਜਾਂਦੇ ਹਾਂ, ਹਰੇਕ ਬੰਦੇ ਨਾਲ ਸਾਡਾ ਰਿਲੇਸ਼ਨ ਹੈਗਾ, ਕੋਈ ਮਤਲਬ ਸਾਨੂੰ ਕੋਈ ਦਿੱਕਤ ਹੀ ਨਹੀਂ ਗੀ ਜੀ। ਡੋਰ ਟੂ ਡੋਰ ਤਾਂ ਹੈ ਨਾ ਜੀ, ਸਾਰਾ ਮਹੱਲਾ ਸਾਡੇ ਨਾਲ ਹੈ ਜੀ।
ਅੱਛਾ, ਤੁਹਾਡਾ ਦਾਅਵਾ ਵੀ ਜਿੱਤ ਸਾਡੀ ਪੱਕੀ ਹੈ?
ਬਿਲਕੁਲ ਜੀ, ਬਿਲਕੁਲ ਪੱਕੀ।
ਅਵਸ਼। ਉਹਨਾਂ ਨੂੰ ਪੱਕੀ ਹੈ।
ਬਿਲਕੁਲ ਜੀ, ਬਿਲਕੁਲ।
ਲਓ ਜੀ, ਅਕਾਲੀ ਦਲ ਵਾਲੇ ਵੀ ਗੱਡਦੇ ਝੰਡੇ ਤੇ ਅਕਾਲੀ ਦਲ ਵਾਲੇ ਕਹਿੰਦੇ ਵੀ ਇਸ ਵਾਰਡ ਤੋਂ ਅਸੀਂ ਜਿੱਤਦੇ ਰਹੇ ਹਾਂ, ਦੋ ਐਮਸੀ ਖੜੇ ਆ, ਸਿਕੰਦਰ ਸਿੰਘ ਅਨਮੋਲ ਦੁਬਾਰਾ ਮੈਦਾਨ ਦੇ ਵਿੱਚ ਆ ਗਏ ਆ। ਉਸੇ ਵਾਰਡ ਦੇ ਵਿੱਚੋਂ ਦੁਬਾਰਾ ਉਹਨਾਂ ਨੇ ਅੱਜ ਐਮਸੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਵੱਲੋਂ ਨਾਮਜ਼ਦਗੀਆਂ ਦਾਖਲ ਕਰ ਦਿੱਤੀਆਂ ਗਈਆਂ। ਉੱਥੇ ਹੀ ਸਾਬਕਾ ਜਿਹੜੇ ਐਮਸੀ ਹੈਗੇ ਆ ਵਿੱਕੀ ਬੱਬਰ ਹੋਰੀ, ਉਹ ਉਹਨਾਂ ਦੇ ਨਾਲ ਨੇ, ਮੋਢੇ ਨਾਲ ਮੋਢਾ ਲਾ ਕੇ ਤੁਰ ਰਹੇ। ਕਹਿੰਦੇ ਅਕਾਲੀ ਦਲ ਦੀਆਂ ਨੀਤੀਆਂ ਲੈ ਕੇ ਜਾਵਾਂਗੇ, ਜੇ ਵਿਕਾਸ ਦਾ ਕੰਮ ਹੋਈ ਹੈ, ਕਹਿੰਦੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ ਸੀ, ਸੀਵਰੇਜ ਪਾਇਆ ਸੀ, ਲੋਕਾਂ ਦੇ ਕੰਮ ਕੀਤੇ ਆ, ਲੋਕਾਂ ਦੇ ਪਰਚਾ ਦਰਜ ਨਹੀਂ ਕਰਾਇਆ। ਇਹ ਵਿੱਕੀ ਹੋਰਾਂ ਨੇ ਗੱਲ ਕਹੀ ਆ। ਹੁਣ ਲੋਕਾਂ ਕੋਲ ਕਿਹੜੀਆਂ ਪਾਲਿਸੀਆਂ ਲੈ ਕੇ ਜਾਣਗੇ, ਲੋਕ ਫਤਵਾ ਕੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਿਕੰਦਰ ਸਿੰਘ ਅਨਮੋਲ ਨੂੰ ਦਿੰਦੇ ਆ ਜਾਂ ਭਾਜਪਾ ਉਮੀਦਵਾਰ ਨੂੰ ਦਿੰਦੇ ਆ ਜਾਂ ਆਮ ਆਦਮੀ ਪਾਰਟੀ ਦੇ ਜਾਂ ਕਾਂਗਰਸ ਦੇ ਉਮੀਦਵਾਰ ਨੂੰ ਫਤਵਾ ਦਿੰਦੇ, ਫਤਵਾ ਦੇਣਾ ਲੋਕਾਂ ਨੇ, ਤੁਸਾਂ ਨੇ। ਤੁਹਾਡੇ ਕੋਲ ਪਲ ਪਲ ਦੀ ਅਪਡੇਟ ਲੈ ਕੇ ਆਊਗਾ। ਇਸ ਇਲੈਕਸ਼ਨ ਦੀ ਕਵਰੇਜ ਜਿਹੜੀ ਹੈਗੀ ਆ, ਮਹਾਂ ਕਵਰੇਜ ਦਿਆਂਗੇ ਗੁਰੂ ਹਰਸਹਾਏ ਲਾਈਵ ਦੇ ਜ਼ਰੀਏ। ਤੁਸੀਂ ਫਤਵਾ ਕਿਸ ਉਮੀਦਵਾਰ ਨੂੰ ਦੇਣਾ, ਇਹ ਸੋਚ ਤੁਹਾਡੀ ਹੈਗੀ ਆ।